ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਫੇਰ ਲੈ ਕੇ ਆਏ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ। ਇਹ ਹੁਣ ਸਰਦੀਆਂ ਹੋ ਗਈਆਂ ਸਟਾਰਟ ਜੀ, ਆਪਾਂ ਸਰਦੀਆਂ ਵਾਲੇ ਸੂਟ। ਇਸ ਦਾ ਪਸ਼ਮੀਨਾ ਜੀ, ਇਹ 'ਚ ਨਾ ਥੋੜਾ ਹਲਕਾ ਹਲਕਾ ਜਿਹਾ ਚੈੱਕ ਬਣਿਆ ਹੋਇਆ ਬਰੀਕ ਬਰੀਕ, ਤੇ ਬਹੁਤ ਸੋਹਣਾ ਸਟੱਫ ਹੈ ਇਹਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਨਾ ਇਹਦੇ ਤੇ ਕੋਈ ਵੀ ਕੰਪਲੇਂਟ ਆਉਂਦੀ ਹੈ ਬੋਰ ਦੀ। ਤੇ ਇਹ ਹੈਗਾ ਵਾਈਨ ਜਿਹਾ ਕਲਰ ਦਾ ਸੂਟ ਹੈ, ਇਹ ਬਣਿਆ ਹੋਇਆ ਇਹਦਾ ਘੇਰਾ, ਘੇਰੇ ਦੇ ਆਪਾਂ ਨੇ ਨੀਚੇ ਇਹ ਹੈਗਾ ਜੀ ਮਸ਼ੀਨ ਵਰਕ ਦਾ ਸੂਟ ਹੈ, ਹਨਾ, ਪਫ ਵਰਕ ਦਾ ਸੂਟ ਹੈ। ਘੇਰੇ ਦੇ ਵਿੱਚ ਆਪਾਂ ਵਾਈਨ ਦੇ ਉੱਪਰ ਯੈਲੋ, ਲਾਈਟ ਫਰੋਜ਼ੀ, ਡਾਰਕ ਗ੍ਰੀਨ ਐਂਡ ਲਾਈਟ ਗ੍ਰੀਨ ਦੇ ਆਪਾਂ ਨੇ ਪਾਏ ਹੋਏ ਨੇ ਇਹਦੇ ਵਿੱਚ ਕਲਰ। ਤੇ ਵਰਕ ਦੀ ਤੁਸੀਂ ਸਫਾਈ ਦੇਖੋ, ਕਿੰਨੀ ਜ਼ਿਆਦਾ ਸਫਾਈ ਦੇ ਨਾਲ ਵਰਕ ਹੋਇਆ ਹੋਇਆ ਇਹਦਾ, ਹਨਾ। ਇਹਦਾ ਸਿਰਫ ਆਪਾਂ ਨੇ ਇਕੱਲਾ ਘੇਰਾ ਘੇਰਾ ਹੀ ਤਿਆਰ ਕੀਤਾ ਹੋਇਆ ਜੀ। ਇਹ ਹੈਗੀ ਇਹਦੀ ਬਾਂਹ, ਬਾਂਹ ਦਾ ਕੰਮ ਬਹੁਤ ਸੋਹਣਾ ਹੋਇਆ ਹੋਇਆ। ਔਰ ਸਰਦੀਆਂ ਦੇ ਵਿੱਚ ਰਾਮਟੈਕਸ ਦਾ ਪਸ਼ਮੀਨਾ ਬਹੁਤ ਜ਼ਿਆਦਾ ਵਧੀਆ ਰਹਿੰਦਾ, ਨਾ ਹੀ ਇਹਦੀ ਕੋਈ ਕੰਪਲੇਂਟ ਹੈ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ, ਕੋਈ ਬੁਰ ਦੀ ਕੰਪਲੇਂਟ ਨਹੀਂ, ਕੋਈ ਖਰਾਬ ਹੋਣ ਦੀ, ਛਿਜਣ ਦੀ, ਹਨਾ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਇਹਦੀ। ਇਹ ਰਾਮਟੈਕਸ ਦਾ ਪਸ਼ਮੀਨਾ। ਇਹ ਹੈਗਾ ਆਪਣਾ ਸੈਕਿੰਡ ਸੂਟ ਜੀ। ਇਹ ਹੈਗਾ ਡਾਰਕ ਬਲੂ ਕਲਰ ਦਾ ਸੂਟ ਹੈ। ਇਹਦਾ ਬਣਿਆ ਹੋਇਆ ਘੇਰਾ, ਘੇਰਾ ਆਪਾਂ ਨੇ ਇਹਦਾ ਥੋੜਾ ਜਿਹਾ ਹੈਵੀ ਕੀਤਾ, ਹਨਾ। ਤੇ ਇਹਦੇ ਆਪਾਂ ਨੇ ਨੀਚੇ ਦੇਖੋ ਕੱਟ ਵਰਕ ਦਿੱਤਾ ਹੋਇਆ, ਬਹੁਤ ਬਰੀਕ ਬਰੀਕ ਕੱਟ ਵਰਕ ਦਿੱਤਾ ਹੋਇਆ। ਕੱਟ ਵਰਕ ਹੈਗਾ ਆਪਣਾ ਲਾਈਟ ਔਰੇਂਜ ਕਲਰ ਦਾ, ਪੀਚ ਔਰੇਂਜ ਹੁੰਦਾ ਜਿਹੜਾ, ਪੀਚ ਔਰੇਂਜ ਕਲਰ ਦਾ ਹੈਗਾ। ਤੇ ਵਿੱਚ ਆਪਾਂ ਨੇ ਇਹਦਾ ਯੈਲੋ, ਡਾਰਕ ਔਰੇਂਜ, ਪਿੰਕ, ਫਰੋਜ਼ੀ ਐਂਡ ਲਾਈਟ ਤੇ ਡਾਰਕ ਗ੍ਰੀਨ ਦਾ ਆਪਾਂ ਨੇ ਵਰਕ ਕੀਤਾ। ਇਹ ਵੀ ਹੈਗਾ ਜੀ ਪਫ ਵਰਕ। ਇਹ ਵੀ ਸੂਟ ਹੈ ਜਿਹੜਾ, ਇਹ ਪਲੇਨ ਪਸ਼ਮੀਨਾ ਹੈਗਾ, ਇਹ ਵੀ ਰਾਮਟੈਕਸ ਦਾ ਹੀ ਹੈ ਜੀ, ਠੀਕ ਹੈ। ਬਹੁਤ ਸੋਹਣਾ ਪਸ਼ਮੀਨਾ ਇਹਦਾ, ਔਰ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੇ ਇਹਦੇ ਤੇ ਵਰਕ ਕਰਾਇਆ। ਵਰਕ ਦੀ ਸਫਾਈ ਦੇਖੋ, ਮੇਨ ਚੀਜ਼ ਹੁੰਦੀ ਹੈ ਜੀ ਵੀ ਵਰਕ ਦੀ ਸਫਾਈ ਕਿੰਨੀ ਹੈ, ਹਨਾ। ਵਰਕ ਤਾਂ ਬਹੁਤ ਜ਼ਿਆਦਾ ਕਰਦੇ ਆ, ਪਰ ਸਫਾਈ ਹੋਣੀ ਚਾਹੀਦੀ ਆਪਣੇ ਕਾਰੀਗਰ ਦੇ ਹੱਥ ਤੇ ਬਹੁਤ ਜ਼ਿਆਦਾ ਸਫਾਈ ਹੈ ਜੀ। ਇਹ ਹੈਗੀ ਜੀ ਇਹਦੀ ਬਾਜੂ, ਬਾਜੂ ਦੇਖੋ ਬਹੁਤ ਸੋਹਣੀ ਬਾਜੂ ਬਣੀ ਹੋਈ ਹੈ। ਉਸ ਤਰ੍ਹਾਂ ਹੀ ਆਪਾਂ ਨੇ ਬਰੀਕ ਬਰੀਕ ਕੱਟ ਵਰਕ ਕੀਤਾ ਤੇ ਉੱਪਰ ਤੱਕ ਆਪਾਂ ਨੇ ਇੱਕ ਫਲਾਰ ਪਾਇਆ ਇਹਦੇ। ਇਹ ਇਹਦੀ ਬਾਂਹ ਦਾ ਕੰਮ ਹੈ। ਇਹ ਹੈਗੀ ਜੀ ਇਹਦੀ ਸੈਕਿੰਡ ਬਾਂਹ। ਠੀਕ ਹੈ। ਅਗਰ ਤੁਸੀਂ ਕਿਸੇ ਹੋਰ ਕਲਰ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਹਨਾ, ਉਹ ਵੀ ਹੋ ਜਾਊਗਾ ਜੀ, ਕਲਰ ਕੋਈ ਵੀ ਹੋ ਸਕਦਾ। ਇਹ ਹੈਗਾ ਜੀ ਆਪਣਾ ਸੂਟ ਚੈੱਕ ਵਾਲਾ, ਇਹਦੇ ਵਿੱਚ ਵੱਡਾ ਵੱਡਾ ਚੈੱਕ ਹੈ। ਇਹ ਓਮ ਟੈਕਸ ਦਾ ਸੂਟ ਹੈ ਜੀ, ਬਹੁਤ ਵਧੀਆ ਬ੍ਰਾਂਡ ਆ ਓਮ ਟੈਕਸ ਦਾ। ਦੇਖੋ ਇਹ ਹੈਗਾ ਓਮ ਟੈਕਸ ਦਾ ਜੀ। ਔਰ ਇਹਦੇ ਤੇ ਵੀ ਦੇਖੋ ਸਿੰਗਲ ਟਾਂਕੇ ਦਾ ਵਰਕ ਹੋਇਆ ਹੋਇਆ ਸਾਰਾ। ਕਾਰਨਰ ਦੇ ਉੱਪਰ ਆਪਾਂ ਨੇ ਦਿੱਤੇ ਨੇ ਦੋ ਵੱਡੇ ਫਲਾਰ।
ਤੇ ਸੈਂਟਰ ਦੇ ਵਿੱਚ ਦਿੱਤਾ ਇੱਕ ਆਪਾਂ ਨੇ ਛੋਟਾ ਫਲਾਰ ਤੇ ਇਸ ਕਾਰਨਰ ਦੇ ਉੱਪਰ ਫਿਰ ਆਪਾਂ ਨੇ ਵੱਡਾ ਫਲਾਰ ਦਿੱਤਾ ਜੀ। ਇਹਦਾ ਵੀ ਵਰਕ ਬਹੁਤ ਹੀ ਜ਼ਿਆਦਾ ਸੋਬਰ ਤੇ ਇਹ ਸਿੰਗਲ ਟਾਂਕੇ ਦਾ ਵਰਕ ਹੋਇਆ, ਬਹੁਤ ਬਰੀਕ ਬਰੀਕ ਵਰਕ ਹੋਇਆ ਹੋਇਆ ਜੀ। 21 ਇੰਚ ਹੈਗਾ ਇਹਦਾ ਘੇਰਾ। ਇਹ ਵਰਕ ਹੈ ਇਹਦੇ ਬਾਜੂ ਤੇ। ਬਾਜੂ ਤੇ ਆਪਾਂ ਜਿਹੜਾ ਸੈਂਟਰ 'ਚ ਫਲਾਵਰ ਪਾਇਆ ਸੀ, ਉਹ ਆਪਾਂ ਨੇ ਪਾਇਆ ਬਾਜੂ ਤੇ। ਬਹੁਤ ਸੋਹਣਾ ਕਲਰ ਹੈ ਸਰਦੀਆਂ ਵਾਲਾ ਇਹਦਾ। ਇਹ ਬਲੈਕ ਕਲਰ ਦਾ ਸੂਟ ਹੈ। ਦੇਖੋ, ਬਲੈਕ ਕਲਰ ਦਾ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ। ਇਸ ਤਰ੍ਹਾਂ ਬਣਿਆ ਹੋਇਆ ਸੀ। ਇਹ ਨੀਚੇ ਕਾਰਨਰ ਦੇ ਉੱਪਰ ਦੋ ਫਲਾਰ ਆਏ ਨੇ ਆਪਣੇ। ਇਹ ਦੇਖੋ, ਇਹ ਫਲਾਰ ਦੇ ਵਿੱਚ ਨਾ ਬਹੁਤ ਸੋਹਣਾ ਫਲਾਰ ਬਣਿਆ। ਦੇਖਣ ਨੂੰ ਆਪਾਂ ਨੂੰ ਫਲਾਰ ਲੱਗਦਾ, ਬਟ ਇਹ ਬਟਰਫਲਾਈ ਬਣੀ ਹੋਈ ਹੈ ਫਲਾਰ ਦੀ ਤਰ੍ਹਾਂ, ਹਨਾ। ਬਹੁਤ ਸੋਹਣਾ ਵਰਕ ਹੋਇਆ ਹੋਇਆ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹਦਾ ਵਰਕ ਹੋਇਆ ਹੋਇਆ ਜੀ। ਤੇ ਇੱਕ ਫੁੱਲ ਆਪਾਂ ਨੇ ਉੱਪਰ ਜਾ ਕੇ ਦਿੱਤਾ ਸੈਂਟਰ ਦੇ ਵਿੱਚ। ਦੋ ਫੁੱਲ ਆ ਗਏ ਆਪਣੇ ਇਹ ਕਾਰਨਰ ਦੇ ਉੱਪਰ ਤੇ ਇੱਕ ਫੁੱਲ ਆ ਗਿਆ ਆਪਣਾ ਉੱਪਰ ਸੈਂਟਰ ਦੇ ਵਿੱਚ। ਇਹਦੇ ਘੇਰੇ ਦੇ ਉੱਪਰ ਆਪਾਂ ਨੇ ਤਿੰਨ ਹੀ ਫੁੱਲ ਕਰਵਾਏ ਨੇ, ਕਿਉਂਕਿ ਨੈਕ ਇਹਦਾ ਆਪਾਂ ਨਹੀਂ ਕਰਵਾਇਆ ਜੀ ਕਿਸੇ ਵੀ ਮੋਟੇ ਸੂਟ ਦਾ, ਹਨਾ। ਨੈਕ ਦੇ ਉੱਪਰ ਆਪਾਂ ਜੈਕਟ ਵਗੈਰਾ ਪਾ ਲੈਣਾ, ਹਨਾ, ਕੋਟੀ ਵਗੈਰਾ ਪਾ ਲੈਣਾ, ਉਹਦੇ ਨੀਚੇ ਹੀ ਆ ਜਾਂਦਾ। ਇਹ ਹੈਗਾ ਜੀ, ਇਹ ਬਣਿਆ ਹੋਇਆ ਇਹਦਾ ਘੇਰਾ। ਔਰ ਜਿਹੜੇ ਇਹਨਾਂ ਦੇ ਪ੍ਰਾਈਸ ਹੋਣਗੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਆਪਾਂ ਨੇ ਇਹ ਸੂਟ ਤਿਆਰ ਕਰਵਾਏ ਨੇ। ਅਗਰ ਕੋਈ ਵੀ ਭੈਣ ਕਿਸੇ ਨੂੰ ਵੀ ਜ਼ਰੂਰਤ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਇਹਨਾਂ ਦਾ ਪ੍ਰਾਈਸ ਹੈ ਜਿਹੜਾ ਪਤਾ ਕਰ ਸਕਦੇ ਹੋ। ਇਹ ਹੈਗਾ ਜੀ ਇਹਦਾ ਬਾਂਹ ਦਾ ਵਰਕ। ਦੇਖੋ, ਇੱਕ ਸਿਰਫ ਆਪਾਂ ਨੇ ਇਕੱਲੇ ਪਿੰਕ ਬਲੂ ਦੇ ਉੱਪਰ ਪਿੰਕ ਦਾ ਹੀ ਵਰਕ ਕਰਿਆ ਹੋਇਆ। ਇਹ ਫਸਟ ਬਾਂਹ ਆ ਗਈ ਤੇ ਆ ਗਈ ਇਹਦੀ ਸੈਕਿੰਡ। ਬਾਜੂ ਆਪਾਂ ਨੇ ਬਣਾਈ ਹੈ ਪਾਕਿਸਤਾਨੀ ਜੀ, 15 ਇੰਚ ਦੀ ਬਾਜੂ ਤਿਆਰ ਕੀਤੀ ਹੋਈ ਹੈ ਇਹਦੀ, ਹਨਾ। ਤੇ ਇਹ ਹੈਗਾ ਇਹਦਾ ਘੇਰਾ ਜੀ, ਇਹਦਾ ਗਲਾ। ਨੈਕ ਦਾ ਵਰਕ ਦੇਖੋ, ਬਹੁਤ ਹਲਕਾ ਜਿਹਾ ਆਪਾਂ ਨੇ ਨੈਕ ਤੇ ਕੰਮ ਕਰਾਇਆ, ਕਿਉਂਕਿ ਕਸਟਮਰ ਦੀ ਡਿਮਾਂਡ ਸੀਗੀ ਜੀ, ਇਸ ਕਰਕੇ ਆਪਾਂ ਨੇ ਇਹਦੀ ਨੈਕ ਦੇ ਉੱਪਰ ਕੰਮ ਕਰਵਾਇਆ ਜੀ। ਇਹ ਸੂਟ ਆਪਣਾ ਹੈਗਾ ਜੀ ਫਿਰੋਜ਼ੀ ਕਲਰ ਦਾ। ਇਹ ਵੀ ਪਸ਼ਮੀਨੇ ਦਾ ਸੂਟ ਹੈ, ਫਿਰੋਜ਼ੀ ਕਲਰ ਦਾ ਸੂਟ ਹੈ ਇਹ। ਇਹਦੇ ਤੇ ਵੀ ਕੋਈ ਵੀ ਬੁਰ ਦੀ ਕੰਪਲੇਂਟ ਨਹੀਂ ਹੈਗੀ ਜੀ। ਇਹ ਏਕੇ ਟੈਕਸ ਦਾ ਪਸ਼ਮੀਨਾ ਹੈ। ਡਿਜ਼ਾਈਨ ਇਹਦੇ ਤੇ ਸੇਮ ਉਹੀ ਬਣਿਆ ਹੋਇਆ ਜਿਹੜਾ ਆਪਾਂ ਨੇ ਬਲੈਕ ਸੂਟ ਤੇ ਬਣਾਇਆ ਹੋਇਆ ਸੀ। ਉਸੇ ਤਰ੍ਹਾਂ ਘੇਰੇ ਦੇ ਉੱਪਰ ਦੋ ਫਲਾਰ ਤੇ ਇੱਕ ਫਲਾਰ ਉੱਪਰ ਜਾ ਕੇ। ਇਹ ਹੈਗਾ ਜੀ ਇਹਦਾ ਬਾਂਹ ਦਾ ਕੰਮ। ਸੇਮ ਹੀ ਫਲਾਰ ਆਪਾਂ ਨੇ ਬਾਂਹ ਦੇ ਉੱਪਰ ਪਾਇਆ ਜੀ। ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਤਿਆਰ ਕਰਵਾਇਆ, ਜਿਹੜੇ ਜਿਹੜੇ ਕਲਰ ਕੋਟੇ ਦਾ ਦੁਪੱਟਾ ਤਿਆਰ ਕਰਾਇਆ ਜੀ ਇਹਦੇ ਨਾਲ। ਜਿਹੜੇ ਕਲਰ ਆਪਾਂ ਨੇ ਸੂਟ 'ਚ ਪਾਏ ਨੇ, ਉਹੀ ਸੇਮ ਹੀ ਸੂਟ ਕਲਰ ਆਪਾਂ ਨੇ ਪਾਏ ਨੇ ਦੁਪੱਟੇ ਦੇ ਵਿੱਚ। ਤੁਸੀਂ ਵੀ ਦੁਪੱਟਾ ਕਰਵਾਉਣਾ ਚਾਹੁੰਦੇ ਹੋ ਤਾਂ ਨਾਲ ਇਸ ਤਰ੍ਹਾਂ ਦੁਪੱਟਾ ਆਪਣਾ ਤਿਆਰ ਕਰਵਾ ਸਕਦੇ ਹੋ। ਹੈਗਾ ਜੀ ਆਪਣਾ ਮਹਿਰੂਨ ਕਲਰ ਦਾ ਸੂਟ। ਇਹ ਰੈੱਡ ਮਹਿਰੂਨ ਕਲਰ ਹੈ ਜੀ, ਜ਼ਿਆਦਾ ਬਲੈਕ ਮਹਿਰੂਨ ਨਹੀਂ ਹੈਗਾ, ਇਹ ਰੈੱਡ ਮਹਿਰੂਨ ਕਲਰ ਹੈ।
ਇਹ ਵੀ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ ਹੈ ਜੀ। ਇਹ ਬਣਿਆ ਹੋਇਆ ਇਹਦਾ ਘੇਰਾ ਤੇ ਇਹ ਬਣੇ ਹੋਏ ਨੇ ਜੀ ਇਹਦੇ ਬਾਜੂ। ਮਹਿਰੂਨ ਕਲਰ ਦਾ ਜੀ, ਇਹ ਬਲੈਕ ਮਹਿਰੂਨ ਕਲਰ ਦਾ, ਪਿਓਰ ਮਹਿਰੂਨ ਕਲਰ ਦਾ ਸੂਟ ਹੈ। ਇਹਦੇ ਆਪਾਂ ਨੇ ਬਣਾਈਆਂ ਨੇ ਤਿੰਨ ਤਿੰਨ ਵੇਲਾਂ। ਇਹ ਨੀਚੇ ਘੇਰੇ ਤੇ ਆ ਜੂਗੀ, ਇਹ ਸੈਂਟਰ 'ਚ ਆਪਾਂ ਨੇ ਬਣਾਈ ਹੈ ਮੋਟੀ ਤੇ ਉੱਪਰ ਜਾ ਕੇ ਫੇਰ ਆਪਾਂ ਨੇ ਇਹ ਬਣਾਈ ਹੈ ਜੀ। ਹੈਗਾ ਜੀ ਇਹਦੇ ਨਾਲ ਦਾ ਸੇਮ ਡਿਜ਼ਾਈਨ। ਇਹ ਗਾਜਰੀ ਕਲਰ ਹੈ। ਇਹ ਵੀ ਏਕੇ ਟੈਕਸ ਦੇ ਪਸ਼ਮੀਨੇ ਤੇ ਹੈ ਜੀ। ਇੱਕ ਸੂਟ ਆਪਣੇ ਵਿੱਚ, ਇਹ ਸੂਟ ਕਈ ਸੀਗੇ ਜੀ, ਡਿਫਰੈਂਟ ਡਿਫਰੈਂਟ ਕਲਰ ਸੀ, ਪਰ ਆਪਣੇ ਕੋਲੇ ਇਹ ਸਿੰਗਲ ਸੂਟ ਬਚਿਆ, ਹੁਣ ਸੇਲ ਹੋ ਗਏ ਸਾਰੇ ਹਨਾ, ਆਪਾਂ ਵੀਡੀਓ ਬਣਾ ਨਹੀਂ ਪਾਏ। ਇਹ ਸੂਟ ਇਹਦਾ ਬਣਿਆ ਹੋਇਆ ਘੇਰਾ ਹੈਗਾ ਜੀ ਮੰਮੀਆਂ ਵਾਲਾ। ਇਹ ਹੈਗਾ ਜੀ ਬਾਂਹ, ਠੀਕ ਹੈ ਜੀ। ਇਹਦੇ ਵਿੱਚ ਵੀ ਹਲਕਾ ਹਲਕਾ ਚੈੱਕ ਹੈ। ਇਹ ਹੈਗਾ ਜੀ ਏਕੇ ਟੈਕਸ ਦਾ। ਸਾਰੀ ਵੀਡੀਓ ਦੇਖਣ ਲਈ ਧੰਨਵਾਦ ਜੀ। ਅਗਰ ਤੁਹਾਨੂੰ ਸਾਡੇ ਅੱਜ ਦੇ ਮੋਟੇ ਸੂਟ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਦੱਸਣਾ। ਅਗਰ ਤੁਹਾਨੂੰ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਪਰਚੇਜ ਕਰਨਾ ਚਾਹੁੰਦੇ ਹੋ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਸਾਰੇ ਸੂਟ ਨੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਨੇ ਜੀ। ਦੁਪੱਟਾ ਤੁਹਾਡੇ ਚੋਇਸ ਦੇ ਅਨੁਸਾਰ ਹੋਊਗਾ, ਲੈਣਾ ਜਾਂ ਨਹੀਂ ਲੈਣਾ ਹਨਾ। ਬਾਕੀ ਸੂਟਾਂ ਦੀ ਰੇਂਜ ਸਾਰਿਆਂ ਦੀ 1500 ਤੇ 1700 ਦੇ ਵਿੱਚ ਵਿੱਚ ਹੀ ਹੈ ਜੀ, 1200, 1500, 1700 ਹਨਾ। ਤੇ ਕਿਸੇ ਵੀ ਸੂਟ ਦਾ ਤੁਸੀਂ ਪ੍ਰਾਈਸ ਪਤਾ ਕਰਨਾ ਤਾਂ ਕਰ ਸਕਦੇ ਹੋ ਜੀ। ਧੰਨਵਾਦ ਜੀ।